ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਣਜੀਤ ਸਿੰਘ, ਪਿੰਡ ਖੁਸਰੋਪੁਰ ਤੋਂ ਆ। ਮੇਰੀ ਜ਼ਿੰਦਗੀ ਦੇ ਵਿੱਚ ਆਪ ਤਕਲੀਫ ਆਈ ਹੈ। ਮੇਰੇ ਦੋ ਬੱਚੇ ਨੇ, ਜਿਹੜੇ ਕਿ ਇੱਕ ਬੱਚੇ ਦਾ ਮੈਂ ਆਪਣਾ ਜਿਹੜਾ ਆਪਣਾ ਪ੍ਰੋਡਕਟ ਸ਼ੁਰੂ ਕੀਤਾ ਹੈ ਪੰਦਰਾਂ ਕੁ ਦਿਨ ਪਹਿਲਾਂ, ਹੁਣ ਉਹ ਵੀਹ ਪ- ਸਾਲ ਤੋਂ ਉੱਪਰ ਹੋ ਗਏ ਨਸ਼ਾ ਕਰਦੇ ਨੂੰ। ਔਰ ਦੋ ਹਜ਼ਾਰ ਦੋ ਤੋਂ ਲੈ ਕੇ ਉਹ ਨਸ਼ਾ ਕਰ ਰਿਹਾ, ਸਮੈਕ ਵਗੈਰਾ ਜੋ ਵੀ ਉਹਨੇ ਆਪਣੇ ਸਰੀਰ ਵਿੱਚ ਹੰਢਾਇਆ। ਤੇ ਹੁਣ ਬਾਰਾਂ ਚੌਦਾਂ ਦਿਨ ਤੋਂ ਮੈਂ ਪ੍ਰਮਾਤਮਾ ਦਾ ਸ਼ੁਕਰ ਕਰਦਾ ਕਿ ਉਹਨੂੰ ਕੋਈ ਤਕਲੀਫ ਨਹੀਂ ਹੈ। ਡਾਕਟਰ ਓਮ ਜੀ, ਸਵਾਰਥੀ ਜੀ, ਰਾਣਾ ਜੀ ਸਾਡੇ ਕੋਲ ਆਏ ਸੀਗੇ ਤੇ ਮੈਂ ਵੀ ਪ੍ਰਮਾਤਮਾ ਦਾ ਇਸ ਕਰਕੇ ਸ਼ੁਕਰ ਕਰਦਾ ਕਿ ਮੈਨੂੰ ਪਹਿਲਾਂ ਇਹ ਪ੍ਰੋਡਕਟ ਕਿਉਂ ਨਹੀਂ ਮਿਲਿਆ। ਅੱਗੇ ਅਸੀਂ ਪ੍ਰੋਡਕਟ ਬਹੁਤ ਬਹੁਤ ਕੰਪਨੀਆਂ ਵਿੱਚ ਕੰਮ ਕੀਤਾ ਹੈ, ਕਿਉਂਕਿ ਆਪਣੀ ਜ਼ਿੰਦਗੀ ਨੂੰ ਚਲਾਉਣ ਵਾਸਤੇ। ਬੱਚਿਆਂ ਦੇ ਨਸ਼ੇ ਵਿੱਚ ਸਾਢੇ ਚਾਰ ਕਿੱਲੇ ਜ਼ਮੀਨ ਚਲੀ ਗਈ, ਘਰ ਦੀ ਦੀ ਦਿਮਾਗ ਦੀਆਂ ਨਾੜਾਂ ਸੁੱਕੀਆਂ ਨੇ, ਤਕਲੀਫਾਂ ਚੋਂ ਨਿਕਲੇ ਆ। ਹੁਣ ਆਸ ਲੈ ਕੇ ਚੱਲੇ ਆ ਕਿ ਸਾਨੂੰ ਕੁਝ ਮਾਰਗ ਦੱਸਿਆ, ਉਸ ਮਾਰਗ ਤੇ ਚੱਲਾਂਗੇ। ਆਪਣੇ ਬੱਚਿਆਂ ਦੀ ਜ਼ਿੰਦਗੀ ਤਾਂ ਬਚੀ ਹੈ, ਦੂਸਰੇ ਬੱਚਿਆਂ ਦੀ ਜ਼ਿੰਦਗੀ ਬਚਾਵਾਂਗੇ। ਤੇ ਆਪ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।